ਫਿਰ ਮੈਂ ਭੈਣ ਜੀ ਨੂੰ ਪੁੱਛਿਆ ਕਿੰਨੀ ਪ੍ਰਾਪਰਟੀ ਹੈ ਤੁਹਾਡੇ ਕੋਲ? ਕਹਿੰਦੇ ਮੈਂ ਪ੍ਰਾਪਰਟੀ ਬਹੁਤ ਬਣਾਈ ਹੈ, ਕਹਿੰਦੇ 10 ਦੁਕਾਨਾਂ, ਜਾਣੀ ਇਸ ਵੇਲੇ ਉਹਨਾਂ ਦੀ 55-56 ਕਰੋੜ ਦੀ ਪ੍ਰਾਪਰਟੀ ਹੈ ਅੰਮ੍ਰਿਤਸਰ 'ਚ, ਜਿਹੜੀ ਗੁਰਮੀਤ ਬਾਵਾ ਨੇ ਬਣਾਈ ਹੈ ਅਤੇ ਕਿਰਪਾਲ ਬਾਵਾ ਨੇ। ਔਰ ਮੈਨੂੰ ਬੜਾ ਅਫਸੋਸ ਹੋਇਆ ਪਿੱਛੋਂ ਜਦੋਂ ਉਹਨਾਂ ਦੀ ਬੇਟੀ ਨੇ ਕਿਹਾ ਵੀ ਸਾਡੇ ਕੋਲ ਹੈ ਨਹੀਂ ਕੁਛ।
ਉਹ ਕਬਜ਼ਾ ਕਰ ਲਿਆ ਨਾ ਦੁਕਾਨਾਂ ਤੇ ਕਿਸੇ ਨੇ।
ਨਹੀਂ ਆਹੋ ਕਬਜ਼ਾ ਕਰ ਲਿਆ, ਪਰ ਹੈਗੀ ਤਾਂ ਸੀ ਨਾ ਪ੍ਰਾਪਰਟੀ, ਤਾਂ ਘਰ ਹੀ ਇੰਨਾ ਮਹਿੰਗਾ ਉਹਨਾਂ ਦਾ।
ਛੱਡਿਆ ਨਹੀਂ। ਪੰਜਾਬ ਸਰਕਾਰ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ ਹੈਗੀ?
ਪੰਜਾਬ ਸਰਕਾਰ ਨੇ ਨਹੀਂ ਮਦਦ ਕੀਤੀ, ਧਾਲੀਵਾਲ ਗਿਆ ਸੀ।
ਹਾਲਾਂਕਿ ਮੰਤਰੀ ਗਿਆ ਸੀ।
ਨਹੀਂ ਕਬਜ਼ਾ ਨਹੀਂ ਕੀਤਾ, ਪਗੜੀਆਂ ਦਿੱਤੀਆਂ ਹੋਈਆਂ ਦੁਕਾਨਾਂ ਦੀਆਂ। ਮੈਂ ਵੀ ਗਲੋਰੀ ਨਾਲ ਗੱਲ ਕੀਤੀ ਸੀ, ਪਗੜੀ ਨਹੀਂ ਦਿੰਦੇ ਸੀ ਅੱਗੇ, ਪਰ ਜੇ ਸਰਕਾਰ ਚਾਹੁੰਦੀ ਤਾਂ ਛੱਡ ਇੰਨੀ ਕੁ ਹੈਲਪ ਤਾਂ ਕਰ ਸਕਦੀ ਸੀ, ਕਿਉਂਕਿ ਇਕੱਲੀ ਕੁੜੀ, ਉਹਦੀ ਬਦਕਿਸਮਤੀ ਹੈ ਵੀ ਇਕੱਲੀ ਹੈ ਅਤੇ ਪਿੱਛੋਂ ਨਹੀਂ ਇੱਕ ਉਹਦੀ ਵੀ ਡੈਥ ਹੋ ਗਈ, ਲਾਚੀ ਦੀ ਡੈਥ ਹੋ ਗਈ।
ਅੱਛਾ। ਹੂੰ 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 ਹਾਂ ਬਿਲਕੁਲ ਬਿਲਕੁਲ। ਉਹ ਦੂਜੀ ਦੀ ਵੀ ਪਾਲਦੀ ਨਾ ਬੱਚੇ, ਲਾਚੀ ਦੀ ਵੀ।
ਜਿਹੜੀ ਤੀਜੀ ਕੁੜੀ ਆ ਉਹ ਥੋੜ੍ਹੀ ਜਿਹੀ ਮੈਂਟਲੀ ਠੀਕ ਨਹੀਂ, ਉਹ ਆਪ ਅਤੇ ਉਹਦੀ ਕੁੜੀ ਵੀ, ਜਾਣੀ 6 ਕੁੜੀਆਂ ਬੈਠੀਆਂ ਇੱਕ ਘਰ 'ਚ, ਅਤੇ ਗਲੋਰੀ ਵੀ ਵਿਚਾਰੀ ਇਕੱਲੀ ਰਹਿੰਦੀ ਹੈ, ਗਲੋਰੀ ਵੀ ਆਪਣੇ ਆਪਣੇ ਹਸਬੈਂਡ ਨਾਲੋਂ ਅਲੱਗ ਹੋਈ ਹੋਈ ਹੈ।
ਹਾਂਜੀ। ਹੂੰ ਹੂੰ ਹੂੰ
So that is the big problem ਵੀ ਉਹ ਮੈਂਟਲੀ ਵਿਚਾਰੀ ਥੋੜ੍ਹੀ ਜਿਹੀ ਨਹੀਂ ਠੀਕ।
ਹੂੰ। ਉਹ ਫਿਰ ਜਨਾਨੀ ਵਾਸਤੇ ਲੜਨਾ ਔਖਾ ਹੋ ਜਾਂਦਾ ਨਾ, ਜਿਨ੍ਹਾਂ ਨੇ ਪਗੜੀਆਂ ਦੇ ਕੇ ਦੱਬ ਲਈਆਂ ਹੈਗੀਆਂ ਨੇ।
ਨਹੀਂ ਫਿਰ ਜੇ ਸਰਕਾਰ ਚਾਹਵੇ ਤਾਂ ਪਗੜੀਆਂ ਪੁਗੜੀਆਂ ਦੇਣ।
ਨਹੀਂ, ਸਰਕਾਰ ਆਪਣੇ ਕੰਮਾਂ 'ਚ ਬਿਜ਼ੀ ਹੈ ਨਾ।
ਨਹੀਂ ਸਰਕਾਰ ਆਪਣੇ ਕੰਮਾਂ 'ਚ ਤਾਂ ਨਹੀਂ।
ਹਾਲਾਂਕਿ ਉਹਨਾਂ ਨੂੰ ਚਾਹੀਦਾ ਸਰਕਾਰ ਨੂੰ ਖਾਲੀ ਕਰਾਉਣੇ। ਗੁਰਮੀਤ ਬਾਵਾ ਦੀ ਪ੍ਰਾਪਰਟੀ ਹੈਗੀ ਹੈ ਜੀ, ਸਰਕਾਰ
ਹਾਂ ਕਮਾ ਜੋ ਵੀ ਅਗਲੀ ਨੇ ਬਣਾਈ ਤਾਂ ਗਾ ਕੇ ਹੈ ਨਾ, ਕਮਾ ਕੇ ਬਣਾਈ ਹੈ, ਪਰ ਪਤਾ ਨਹੀਂ, I don't know ਸਰਕਾਰਾਂ ਕਦੇ ਕੁਛ ਕੀਤਾ।
ਕੇ। ਨਾ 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 ਨਾ।
ਮੈਨੂੰ ਲੱਗਦਾ ਅੱਜ ਤੱਕ ਕਿਸੇ ਕਲਾਕਾਰ ਦਾ ਪੱਲਾ ਫੜੇ।